ਜਿਹੜੀਆਂ ਜਿਹੜੀਆਂ ਸਾਡੇ 'ਚ ਕਮੀਆਂ ਪੇਸ਼ੀਆਂ, ਉਹਨੂੰ ਦੂਰ ਕਰਾਂਗੇ, ਪਰ ਇੱਕ ਗੱਲ ਬੜੀ ਕਲੀਅਰ ਹੈ ਕਿ ਜੇ Aam Aadmi ਪਾਰਟੀ ਨੇ ਕੰਮ ਕੀਤਾ ਹੁੰਦਾ ਤੇ ਇਹਨਾਂ ਨੂੰ ਇੰਨਾ ਡੰਡਾ ਤੰਤਰ ਵਰਤਣ ਦੀ ਜ਼ਰੂਰਤ ਨਾ ਪੈਂਦੀ। ਬਹੁਤ ਵਧੀਆ ਫਾਈਟ ਹੋਈ ਆ, ਕਿਉਂਕਿ 25,000 ਵੋਟਾਂ ਦਾ ਲੈ ਜਾਣਾ, ਸੋ ਮੈਨੂੰ ਲੱਗਦਾ ਕਿ ਬਹੁਤ ਜਿਹੜਾ ਹੈਗਾ ਚੰਗੀ ਫਾਈਟ ਜਿਹੜੀ ਆ ਇਸ।
ਇਹਦੇ ਵਿੱਚ ਕਿੰਤੂ ਪਰੰਤੂ ਹੋਣੀ ਨਹੀਂ ਚਾਹੀਦੀ। ਬਾਈ ਇਲੈਕਸ਼ਨ ਸੀ, ਸਰਕਾਰ ਤੋਂ ਐਕਸਪੈਕਟਡ ਜਿੱਤ ਸੀ।
ਇਹਨਾਂ ਦੀ ਸਰਕਾਰ ਜਿਹੜੀ ਆ 1.5 ਸਾਲ ਦੀ ਹੈਗੀ ਆ, ਸੋ ਲੋਕਾਂ ਦਾ ਮੈਨੂੰ ਲੱਗਦਾ ਇਹ ਨਜ਼ਰੀਆ ਵੀ ਹੁੰਦਾ ਵੀ ਚਲੋ ਯਾਰ, 1.5 ਸਾਲ ਦੇ ਵਿੱਚ ਸ਼ਾਇਦ ਇਹਨਾਂ ਕੋਲੋਂ ਕੋਈ ਕੰਮ ਹੋ ਜਵੇ। ਲੋਕ ਆਪਣੇ ਉਸ ਨਜ਼ਰੀਏ ਤੋਂ ਕਈ ਵਾਰੀ ਬਾਹਰ ਨਹੀਂ ਆਉਂਦੇ।
ਅਮਨ ਅਰੋੜਾ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਕਿ 2027 ਤੋਂ ਪਹਿਲਾਂ ਇਹ ਜਿਹੜਾ ਚੁਣਾਵ ਜਿੱਤਿਆ, ਸੱਤਾ ਦਾ ਸੈਮੀਫਾਈਨਲ ਜਿੱਤ ਲਿਆ।
ਅਮਨ ਅਰੋੜਾ ਨੂੰ ਇਹ ਵੀ ਪੁੱਛ ਲਿਓ ਵੀ ਤੁਸੀਂ ਜਿਹੜੇ 2022 ਤੋਂ ਪਹਿਲਾਂ ਜਿਹੜੀਆਂ ਬਾਈ ਇਲੈਕਸ਼ਨ ਆ ਰਹੇ ਸੀ ਤੇ ਫਿਰ ਤੁਹਾਨੂੰ 92 ਐਮਐਲਏ ਕਿੱਦਾਂ ਆ ਗਏ?
ਸੋ ਅਗਰ ਇਹ ਸੈਮੀਫਾਈਨਲ ਔਰ ਫਾਈਨਲ, ਇਹ ਕੋਈ ਕ੍ਰਿਕਟ ਟੂਰਨਾਮੈਂਟ ਜਾਂ ਫੁੱਟਬਾਲ ਟੂਰਨਾਮੈਂਟ ਨਹੀਂ ਹੈਗਾ, ਇਹ ਇਲੈਕਸ਼ਨ ਆ। ਇਹਨੂੰ ਡਰਾਮੈਟਿਕ ਸਾਈਜ਼ ਨਹੀਂ ਕਰਨਾ ਚਾਹੀਦਾ ਔਰ
ਦੇਖੋ, ਜਦੋਂ ਸਾਰੇ ਬੰਨੇ ਇਲੈਕਸ਼ਨ ਹੁੰਦਾ ਨਾ, ਉਹਦਾ ਫਰਕ ਹੁੰਦਾ। ਜਦੋਂ ਐਮਪੀ ਦੀਆਂ ਇਲੈਕਸ਼ਨਾਂ ਸੀਆਂ, ਇਹ 13-0 ਵਾਲੇ 3 310 ਤੇ ਰਹਿ ਗਏ।
ਅਸੀਂ ਜਿੱਤ ਜਾਂਦੇ ਤੇ ਉਹ ਬਿਲਕੁਲ ਅਨਐਕਸਪੈਕਟਡ ਜਿੱਤ ਹੋਣੀ ਸੀ ਔਰ ਸਾਨੂੰ ਵੀ ਖੁਸ਼ੀ ਮਿਲਦੀ।
27 'ਚ ਪੂਰੀ ਤਿਆਰੀ ਹੋਏਗੀ ਔਰ ਇਹਦੇ ਨਾਲੋਂ ਵੀ ਜ਼ਿਆਦਾ ਤਕੜੇ ਹੋ ਕੇ ਲੜਾਂਗੇ, ਕਿਉਂਕਿ ਇਹਨਾਂ ਤੋਂ ਕੁਝ ਹੋਣਾ ਨਹੀਂ।
ਲੁਧਿਆਣਾ ਪੱਛਮੀ ਜਿਮਨੀ ਚੋਣ ਦੇ ਨਤੀਜੇ ਆਣੇ ਸ਼ੁਰੂ ਹੋ ਚੁੱਕੇ ਨੇ ਤੇ ਵਿੱਚ ਆਮ ਆਦਮੀ ਪਾਰਟੀ ਵੱਡੀ ਲੀਡ ਪ੍ਰਾਪਤ ਕਰਦੀ ਹੋਈ ਨਜ਼ਰ ਆ ਰਹੀ ਹੈ। ਸਾਡੇ ਨਾਲ ਮੌਜੂਦ ਨੇ ਪ੍ਰਗਟ ਸਿੰਘ ਜੀ। ਸਰ, ਕਿਸ ਤਰ੍ਹਾਂ ਦੇਖਦੇ ਹੋ ਨਤੀਜੇ ਜਿਹੜੇ ਤਕਰੀਬਨ ਤਕਰੀਬਨ ਕਲੀਅਰ ਹੋ ਚੁੱਕੀ ਹੈ ਤਸਵੀਰ?
ਹਾਂ, ਡੈਫੀਨੇਟਲੀ। ਦੇਖੋ, ਅਸੀਂ ਜਿਹੜਾ ਲੋਕਾਂ ਦਾ ਮੈਂਡੇਟ ਆ, ਉਹਨੂੰ ਖਿੜੇ ਮੱਥੇ ਪ੍ਰਵਾਨ ਕਰਦੇ ਆ। ਜਿਹੜੀਆਂ ਜਿਹੜੀਆਂ ਸਾਡੇ 'ਚ ਕਮੀਆਂ ਪੇਸ਼ੀਆਂ, ਉਹਨੂੰ ਦੂਰ ਕਰਾਂਗੇ, ਪਰ ਇੱਕ ਗੱਲ ਬੜੀ ਕਲੀਅਰ ਹੈ ਕਿ ਜੇ Aam Aadmi ਪਾਰਟੀ ਨੇ ਕੰਮ ਕੀਤਾ ਹੁੰਦਾ ਤੇ ਇਹਨਾਂ ਨੂੰ ਇੰਨਾ ਡੰਡਾ ਤੰਤਰ ਵਰਤਣ ਦੀ ਜ਼ਰੂਰਤ ਨਾ ਪੈਂਦੀ, ਕਿਉਂਕਿ ਹਰ ਐਂਗਲ ਤੋਂ ਇਹਨਾਂ ਨੇ ਸਰਕਾਰ ਦੀ ਜਿਹੜਾ ਮਿਸਯੂਜ਼ ਕੀਤਾ ਔਰ ਬਹੁਤ ਵਧੀਆ ਫਾਈਟ ਹੋਈ ਆ, ਕਿਉਂਕਿ 25,000 ਵੋਟਾਂ ਦਾ ਲੈ ਜਾਣਾ, ਸੋ ਮੈਨੂੰ ਲੱਗਦਾ ਕਿ ਬਹੁਤ ਜਿਹੜਾ ਹੈਗਾ ਚੰਗੀ ਫਾਈਟ ਜਿਹੜੀ ਆ ਇਸ, ਕਿਉਂਕਿ 2022 ਤੋਂ ਪਹਿਲਾਂ ਜਿੰਨੀਆਂ ਵੀ ਤੁਸੀਂ ਬਾਈ ਇਲੈਕਸ਼ਨ ਦੇਖੋਗੇ, ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੁੰਦੀਆਂ ਰਹੀਆਂ। ਸੋ ਇਸ ਕਰਕੇ ਬਹੁਤ ਵਧੀਆ ਫਾਈਟ ਹੋਈ ਹੈਗੀ।
ਤਾਂ ਕੀ ਕਾਰਨ ਕੀ ਲਗੇ ਹੁਣ ਪੜਚੋਲ ਕਰਨ ਦਾ ਇਹ ਸਮਾਂ ਵਾ?
ਦੇਖੋ, ਕੁਛ ਤਾਂ ਮੈਨੂੰ ਐ ਲੱਗਦਾ ਕਿ ਲੋਕਾਂ ਨੂੰ ਇਹ ਵੀ ਹੁੰਦਾ ਕਿ ਇਹਨਾਂ ਦੀ ਸਰਕਾਰ ਜਿਹੜੀ ਆ 1.5 ਸਾਲ ਦੀ ਹੈਗੀ ਆ, ਸੋ ਲੋਕਾਂ ਦਾ ਮੈਨੂੰ ਲੱਗਦਾ ਇਹ ਨਜ਼ਰੀਆ ਵੀ ਹੁੰਦਾ ਵੀ ਚਲੋ ਯਾਰ, 1.5 ਸਾਲ ਦੇ ਵਿੱਚ ਸ਼ਾਇਦ ਇਹਨਾਂ ਕੋਲੋਂ ਕੋਈ ਕੰਮ ਹੋ ਜਵੇ। ਲੋਕ ਆਪਣੇ ਉਸ ਨਜ਼ਰੀਏ ਤੋਂ ਕਈ ਵਾਰੀ ਬਾਹਰ ਨਹੀਂ ਆਉਂਦੇ, ਸੋ ਮੈਨੂੰ ਲੱਗਦਾ ਉਹ ਵੀ ਇੱਕ ਐਂਗਲ ਹੈਗਾ।
ਤਾਂ ਕਾਂਗਰਸ ਦੀ ਗੁੱਟਬਾਜ਼ੀ ਨੂੰ ਲੈ ਕੇ ਵੀ ਵੱਡੇ ਸਵਾਲ ਚੱਕੇ ਜਾਂਦੇ ਰਹੇ ਆ ਇਲੈਕਸ਼ਨ ਦੇ ਦੌਰਾਨ, ਪ੍ਰਚਾਰ ਦੇ ਦੌਰਾਨ। ਲੱਗਦਾ ਕਿ ਇੱਕ ਫੈਕਟਰ ਉਹ ਵੀ ਹੋ ਸਕਦਾ ਕਿ ਆਪਸ ਦੇ ਵਿੱਚ ਥੋੜ੍ਹਾ ਜਿਹਾ ਮਨਮੁਟਾਵ ਪ੍ਰਚਾਰ ਕੀਤਾ ਗਿਆ ਉਹ ਵਿਰੋਧੀ ਦਲਾਂ ਦੇ ਵੱਲੋਂ ਉਸ ਨੂੰ।
ਦੇਖੋ, ਵਿਰੋਧੀ ਧਿਰ ਤਾਂ ਪ੍ਰਚਾਰ ਕਰੂਗੀ, ਸੋ ਇਸ ਕਰਕੇ ਮੈਨੂੰ ਨਹੀਂ ਲੱਗਦਾ ਵੀ ਉਹਦੇ ਇੰਟਰਨਲੀ ਡੈਮੋਕ੍ਰੇਸੀ ਜਿਹੜੀ ਹੈਗੀ ਆ, ਉਹਦੇ ਵਿੱਚ ਮੈਨੂੰ ਲੱਗਦਾ ਇੰਟਰਨਲ ਡੈਮੋਕ੍ਰੇਸੀ ਹੋਣੀ ਚਾਹੀਦੀ ਆ।
ਜਿਹੜਾ ਕਿਤੇ ਨਾ ਕਿਤੇ ਜਿਹੜੀ ਡਿਸਕਸ਼ਨ ਆ ਉਹ ਹੋਣੀ ਚਾਹੀਦੀ ਆ। ਮੈਂ ਤਾਂ ਜਿਹੜੀ ਇਹਨੂੰ ਜਿੰਦਾ ਡੈਮੋਕ੍ਰੇਸੀ ਦਾ ਨਾਂ ਦਿੰਦਾ ਹੁੰਦਾ ਵੀ ਯਾਰ ਸਾਨੂੰ ਇੰਟਰਨਲ ਡਿਸਕਸ਼ਨ ਕਰਕੇ ਉਹਦੇ 'ਚੋਂ ਬੈਸਟ ਆਊਟਕਮ ਕਰਨਾ ਚਾਹੀਦਾ।
ਅਮਨ ਅਰੋੜਾ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਕਿ 2027 ਤੋਂ ਪਹਿਲਾਂ ਇਹ ਜਿਹੜਾ ਚੁਣਾਵ ਜਿੱਤਿਆ, ਸੱਤਾ ਦਾ ਸੈਮੀਫਾਈਨਲ ਜਿੱਤ ਲਿਆ, ਫਾਈਨਲ ਵੀ ਸਰਕਾਰ।
ਇਹ ਅਮਨ ਅਰੋੜਾ ਨੂੰ ਇਹ ਵੀ ਪੁੱਛ ਲਿਓ ਵੀ ਤੁਸੀਂ ਜਿਹੜੇ 2022 ਤੋਂ ਪਹਿਲਾਂ ਜਿਹੜੀਆਂ ਬਾਈ ਇਲੈਕਸ਼ਨ ਆ ਰਹੇ ਸੀ ਤੇ ਫਿਰ ਤੁਹਾਨੂੰ 92 ਐਮਐਲਏ ਕਿੱਦਾਂ ਆ ਗਏ? ਸੋ ਇਹ it is nothing like this, ਕਿਉਂਕਿ ਹਮੇਸ਼ਾ ਪੰਜਾਬੀ ਜਾਂ ਅਦਰਵਾਈਜ਼ ਲੋਕਾਂ ਦਾ ਜਿਹੜਾ ਮੈਂਡੇਟ ਹੁੰਦਾ ਇੱਕ ਪਾਰਟੀਕੂਲਰ ਇਲੈਕਸ਼ਨ ਦਾ ਹੁੰਦਾ। ਸੋ ਇਹਨੂੰ ਅਸੀਂ ਪ੍ਰਵਾਨ ਕਰਦੇ।
ਜੀ ਬਿਲਕੁਲ, ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਲਗਾਤਾਰ ਕਾਂਗਰਸ ਦੇ ਵੱਡੇ ਆਗੂ ਭਾਰਤ ਭੂਸ਼ਣ ਆਸ਼ੂ ਦੇ ਘਰੇ ਪਹੁੰਚੇ, ਲਗਾਤਾਰ ਢਿੱਲੋਂ ਸਾਹਿਬ ਪ੍ਰਚਾਰ ਡਟੇ ਹੋਏ ਸੀ। ਜਿਹੜਾ ਨਤੀਜਾ ਆਇਆ, ਕਿਸ ਤਰ੍ਹਾਂ ਦੇਖਦੇ?
ਹਾਂ ਚਲੋ ਸਰ, ਦੇਖੋ, ਇਹਦੇ ਅੰਦਰ ਤਾਂ ਇਹੀ ਕਵਾਂਗੇ, ਫਤਵੇ ਨੂੰ ਐਕਸੈਪਟ ਕਰਦੇ ਹਾਂ ਔਰ ਇਹਦੇ ਵਿੱਚ ਕਿੰਤੂ ਪਰੰਤੂ ਹੋਣੀ ਨਹੀਂ ਚਾਹੀਦੀ। ਬਾਈ ਇਲੈਕਸ਼ਨ ਸੀ, ਸਰਕਾਰ ਤੋਂ ਐਕਸਪੈਕਟਡ ਜਿੱਤ ਸੀ। ਅਸੀਂ ਜਿੱਤ ਜਾਂਦੇ ਤੇ ਉਹ ਬਿਲਕੁਲ ਅਨਐਕਸਪੈਕਟਡ ਜਿੱਤ ਹੋਣੀ ਸੀ ਔਰ ਸਾਨੂੰ ਵੀ ਖੁਸ਼ੀ ਮਿਲਦੀ, ਲੇਕਿਨ ਜੋ ਵੀ ਫਤਵਾ ਵਾ ਉਹਨੂੰ ਅਸੀਂ ਮਤਲਬ ਖਿੜੇ ਮੱਥੇ ਐਕਸੈਪਟ ਕਰਦੇ ਹਾਂ।
ਤਾਂ ਅਮਨ ਅਰੋੜਾ ਕਹਿੰਦੇ ਨੇ ਕਿ ਸੈਮੀਫਾਈਨਲ ਜਿੱਤ ਲਿਆ, ਹੁਣ 27 ਦੇ ਵਿੱਚ ਫਾਈਨਲ ਜਿੱਤ ਕੇ ਸਰਕਾਰ ਦੁਬਾਰਾ ਰਿਪੀਟ ਕਰਾਂਗੇ।
ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ, ਫਿਰ ਤੁਸੀਂ ਜਿਹੜੇ ਉਸ ਤੋਂ ਪਹਿਲਾਂ 22 ਤੋਂ ਪਹਿਲਾਂ ਜਿੰਨੇ ਸੈਮੀ ਫਾਈਨਲ ਸੀ ਸਾਰੇ ਹਾਰਦੇ ਆਏ ਸੀ, ਜ਼ਮਾਨਤਾਂ ਜ਼ਬਤ ਸੀਗੀਆਂ ਤੁਹਾਡੀਆਂ। ਸੋ ਅਗਰ ਇਹ ਸੈਮੀ ਫਾਈਨਲ ਔਰ ਫਾਈਨਲ ਇਹ ਕੋਈ ਕ੍ਰਿਕਟ ਟੂਰਨਾਮੈਂਟ ਜਾਂ ਫੁੱਟਬਾਲ ਟੂਰਨਾਮੈਂਟ ਨਹੀਂ ਹੈਗਾ, ਇਹ ਇਲੈਕਸ਼ਨ ਆ। ਇਹਨੂੰ ਡਰਾਮੈਟਿਕ ਸਾਈਜ਼ ਨਹੀਂ ਕਰਨਾ ਚਾਹੀਦਾ ਔਰ ਇਹਨੂੰ ਡਰਾਮਾ ਇਸ ਤਰੀਕੇ ਦਾ ਨਹੀਂ ਰਚਨਾ ਚਾਹੀਦਾ।
ਜੀ ਬਿਲਕੁਲ, ਲਗਾਤਾਰ ਜਿਹੜਾ ਵਾ ਕਾਂਗਰਸ ਦੇ ਆਗੂ ਇਸ ਹਾਰ ਨੂੰ ਕਬੂਲਦੇ ਹੋਏ ਨਜ਼ਰ ਆ ਰਹੇ ਨੇ ਤੇ ਕਹਿ ਰਹੇ ਨੇ ਕਿ ਜਨਤਾ ਦਾ ਫਤਵਾ ਜਿਹੜਾ ਵਾ ਸਿਰ ਮੱਥੇ ਆ, ਤੇ ਦੂਜੇ ਪਾਸੇ ਵਿਰੋਧੀ ਪਾਰਟੀਆਂ ਦੇ ਆਗੂਆਂ ਦੇ ਬਿਆਨਾਂ ਨੂੰ ਵੀ ਉਹਨਾਂ ਦੇ ਵੱਲੋਂ ਠੋਕਵੇਂ ਜਵਾਬ ਦਿੱਤੇ ਜਾ ਰਹੇ ਨੇ। ਤਾਂ ਰਾਣਾ ਗੁਰਜੀਤ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤਾਂ ਲਗਾਤਾਰ ਜਿਹੜਾ ਵਾ ਹੁਣ ਨਤੀਜੇ ਤਕਰੀਬਨ ਆਉਣੇ ਸ਼ੁਰੂ ਹੋ ਚੁੱਕੇ ਨੇ ਤੇ ਤਸਵੀਰ ਬਿਲਕੁਲ ਸਾਫ਼ ਹੋ ਚੁੱਕੀ ਹੈ। Aam Aadmi ਪਾਰਟੀ ਜਿਹੜੀ ਹੈ ਲੁਧਿਆਣਾ ਪੱਛਮੀ ਤੋਂ ਵੱਡੀ ਜਿੱਤ ਪ੍ਰਾਪਤ ਕਰਦੀ ਹੋਈ ਨਜ਼ਰ ਆ ਰਹੀ ਹੈ ਤੇ ਇਸ ਨੂੰ ਲੈ ਕੇ ਸੈਲੀਬ੍ਰੇਸ਼ਨ ਵੀ Aam Aadmi ਪਾਰਟੀ ਦੇ ਖੇਮੇ ਸ਼ੁਰੂ ਹੋ ਚੁੱਕੀ ਹੈ ਤੇ ਦੂਜੇ ਪਾਸੇ ਕਾਂਗਰਸ ਦੇ ਆਗੂ ਵੀ ਇੱਥੇ ਪਹੁੰਚੇ ਹੋਏ ਨੇ।
ਅੱਛਾ, ਸਵਾਲ ਫਿਰ ਉਹੀ ਘੁੰਮ ਕੇ ਆ ਜਾਂਦਾ ਕਿ ਗੁੱਟਬਾਜੀ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਨਾ।
ਇਹਦਾ ਨਾ ਸੁਣ ਲਈ। ਉਹ ਛੱਡ ਯਾਰ ਗੁੱਟਬਾਜੀ ਨੂੰ, ਤੈਨੂੰ ਗੁੱਟੀ ਲੱਗਦਾ? ਵੇਖ ਅਸੀਂ ਕਪੂਰਥਲਾ ਛੱਡ ਕੇ ਉਰੇ ਆਏ ਹਾਂ।
ਅੱਛਾ ਅੱਛਾ,
ਹਾਂਜੀ,
ਰਾਣਾ ਜੀ, ਕਿਸ ਤਰ੍ਹਾਂ ਦੇਖਦੇ ਹੋ?
ਰਾਣਾ ਜੀ, ਇੱਕ ਜਿਵੇਂ ਆਉਣ ਵਾਲੇ
ਰਾਣਾ ਜੀ, ਕਿਸ ਤਰ੍ਹਾਂ ਦੇ
ਤੇ ਇਹ 27 ਚ ਪੂਰੀ ਤਿਆਰੀ ਹੋਏਗੀ ਔਰ ਇਹਦੇ ਨਾਲੋਂ ਵੀ ਜ਼ਿਆਦਾ ਤਕੜੇ ਹੋ ਕੇ ਲੜਾਂਗੇ, ਕਿਉਂਕਿ ਇਹਨਾਂ ਤੋਂ ਕੁਝ ਹੋਣਾ ਨਹੀਂ।
ਸਮੇਂ 27 27 ਕਿੱਦਾਂ ਦੀ ਤਿਆਰੀ 27?
ਲੋਕ ਨਿਰਾਸ਼ ਸੀਗੇ, ਲੇਕਿਨ ਇੱਕ ਸੀਟ ਦਾ ਇਲੈਕਸ਼ਨ ਇੱਕ ਸੀਟ ਦਾ ਹੁੰਦਾ। ਜਿਹੜਾ ਦੇਖੋ, ਜਦੋਂ ਸਾਰੇ ਬੰਨੇ ਇਲੈਕਸ਼ਨ ਹੁੰਦਾ ਨਾ, ਉਹਦਾ ਫਰਕ ਹੁੰਦਾ। ਜਦੋਂ ਐਮਪੀ ਦੀਆਂ ਇਲੈਕਸ਼ਨਾਂ ਸੀਆਂ, ਇਹ 13-0 ਵਾਲੇ 3 310 ਤੇ ਰਹਿ ਗਏ। ਸੋ ਮੇਰਾ ਮਤਲਬ ਕਹਿਣ ਦਾ, ਉਹ ਯਾਰ ਜਦੋਂ ਸਾਰੇ ਪੰਜਾਬ 'ਚ ਹੋਣੀਆਂ ਇਲੈਕਸ਼ਨਾਂ, ਮਾਹੌਲ ਵੀ ਹੋਰ ਹੋਣਾ, ਇਸ਼ੂ ਹੋਰ ਹੋਣੇ ਆ, ਤੇ ਤੁਹਾਨੂੰ ਕਿਸੇ ਨੇ ਪੁੱਛਣਾ ਨਹੀਂ।
ਰਾਣਾ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਦੇ ਫਤਵੇ ਨੂੰ?
ਹੈਂ
ਅੱਜ ਦੇ ਫਤਵੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਕਿਹਦੇ ਨਾਲ?
ਮੇਰੇ ਨਾਲ।
ਰਾਣਾ ਜੀ,
ਨਾ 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 ਨਾ, ਲਿਆ ਬਈ ਬੀਬੀ, ਉਹ ਬੀਬੀ ਨੂੰ ਨਹੀਂ ਮੈਂ ਨਾਰਾਜ਼ ਕਰਨਾ।
ਅੱਜ ਦੇ ਰਿਜ਼ਲਟ ਨੂੰ ਕਿਸ ਤਰ੍ਹਾਂ ਦੇਖਦੇ ਹੋ ਰਾਣਾ ਜੀ? ਚਲੋ ਕੋਈ ਗੱਲ ਨਹੀਂ।
ਅੱਛਾ,
ਅੱਜ ਦੇ ਜਿਹੜਾ ਰਿਜ਼ਲਟ ਆਇਆ ਵਾ, ਤਸਵੀਰ ਸਾਫ਼ ਹੋ ਚੁੱਕੀ ਕਿਸ
ਇਹ ਲੋਕਾਂ ਦਾ ਜੋ ਚਾਹੁੰਦੇ ਸੀ ਲੋਕ, ਉਹਨਾਂ ਨੇ ਫਤਵਾ ਆਪਣਾ ਦਿੱਤਾ। ਲੋਕ ਸਰਕਾਰ ਨੂੰ ਥੋੜਾ ਜਿਹਾ ਪ੍ਰੈਫਰੈਂਸ ਦਿੰਦੇ ਹੀ ਹੁੰਦੇ ਆ, ਕੋਈ ਪਹਿਲੀ ਵਾਰ ਨਹੀਂ ਹੋਇਆ, ਬਾਈ ਇਲੈਕਸ਼ਨਾਂ 'ਚ ਅਕਸਰ ਹੁੰਦਾ। ਲੇਕਿਨ ਆਸ਼ੂ ਦੀ ਜਿਹੜੀ ਵੋਟ ਹੈ ਇੰਟੈਕਟ ਆ। ਆਸ਼ੂ ਜੇਲ੍ਹ 'ਚ ਰਵੇ ਤਾਂ ਵੀ ਵੋਟ ਉਨੀ ਪਈ ਐਮਪੀ ਨੂੰ। ਆਸ਼ੂ ਖੁਦ ਲੜਿਆ 22 ਚ 19 ਵੋਟ ਸੀ। ਅੱਜ ਫੇਰ ਹਾਲਾਂਕਿ ਬਾਈ ਇਲੈਕਸ਼ਨ ਦੇ ਵਿੱਚ ਹਿਲਾ ਕੇ ਰੱਖ ਦਿੰਦੀ ਸੀ ਸਰਕਾਰ, ਲੇਕਿਨ ਇਹਨਾਂ ਦਾ ਵਰਕਰ ਡਟ ਕੇ ਨਾਲ ਖੜਾ ਰਿਹਾ, ਪਰਚੇ ਵੀ ਹੋਏ, ਮਜ਼ਬੂਤੀ ਨਾਲ ਖੜਾ ਰਿਹਾ, ਉਹਨੇ ਸੀ ਨਹੀਂ ਕੀਤੀ। ਇਹ ਬੜੀ ਵੱਡੀ ਗੱਲ ਹੈ।
ਤਾਂ ਹੁਣ ਅਗਲੀ ਤਿਆਰੀ ਕੀ ਰਹੇਗੀ? ਕਿਉਂਕਿ ਸੱਤਾ ਤੇ
ਸਾਡੀ ਤਿਆਰੀ ਤਾਂ ਜਦੋਂ ਆਊਗੀ ਇਲੈਕਸ਼ਨ ਉਦੋਂ ਕਰਾਂਗੇ। ਹੁਣ ਤੇ Aam Aadmi ਪਾਰਟੀ ਨੂੰ ਤਿਆਰੀ ਕਰਨਾ ਚਾਹੀਦੀ ਆ ਕਿ ਅਰੋੜਾ ਸਾਹਿਬ ਇਹਨਾਂ ਨੇ ਵਜ਼ੀਰ ਹੋ ਸਕਦਾ ਡਿਪਟੀ ਚੀਫ ਮਿਨਿਸਟਰ ਬਣ ਜਾਣ, ਫਿਰ ਅਟਾਰੀ ਤੋਂ ਲੈ ਕੇ ਉੱਥੇ ਤਾਈਂ ਕੀ ਕਹਿੰਦੇ ਉਹ ਸ਼ੰਭੂ ਬਾਰਡਰ, ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤਾਈਂ ਇਹਨਾਂ ਨੂੰ ਘੁੰਮਣਾ ਚਾਹੀਦਾ। ਉਹ ਲੋਕਾਂ ਹਰ ਇਲਾਕੇ ਦੀ ਨਬਜ਼ ਟਟੋਲ ਕੇ ਪਹਿਲਾਂ ਤਾਂ ਆਪਣੇ ਘਰ ਦੀ ਗੱਲ ਕਰਨ। ਇੰਡਸਟਰੀਲਿਸਟ ਆ ਉਹ, 4 ਰੁਪਏ ਯੂਨਿਟ ਜਿਹੜਾ ਵਧਾਇਆ ਉਹ ਸਵੇਰ ਤੋਂ ਘਟਾਉਣ, ਫਿਰ ਨਿਰਵਿਘਨ ਬਿਜਲੀ ਜੇ ਬੋਰਡ ਲਾਏ ਤਾਂ ਸਪਲਾਈ ਕਰਾਉਣ। ਯਾਰ ਇਹ ਚੈਲੰਜਸ ਨੇ, ਪੂਰੇ ਕਰਨ, ਬਸ ਇਹੀ ਇਸੇ ਲਈ ਲੜਨੀ ਇਲੈਕਸ਼ਨ।
ਵਾਅਦੇ ਕੀਤੇ ਤੇ ਉਹ ਪੂਰੇ ਜੀ ਬਿਲਕੁਲ, ਇਹ ਸੀਗੇ ਰਾਣਾ ਗੁਰਜੀਤ ਜਿਹੜੇ ਲਗਾਤਾਰ ਜਿਹੜਾ ਵਾ ਪ੍ਰਚਾਰ ਦੇ ਦੌਰਾਨ ਆਸ਼ੂ ਦੇ ਕਮਾਨ ਸੰਭਾਲਦੇ ਨਜ਼ਰ ਆਏ ਸੀਗੇ ਤੇ ਹੁਣ ਇਸ ਹਾਰ ਨੂੰ ਲੈ ਕੇ ਹਾਰ ਕਬੂਲਦੇ ਹੋਏ ਨਜ਼ਰ ਆ ਰਹੇ ਨੇ ਤੇ ਕਹਿੰਦੇ ਨੇ ਹੁਣ ਸਵਾਲ ਸੱਤਾ ਧਿਰ ਪਾਰਟੀ ਦੇ ਉੱਤੇ ਆ, ਸੱਤਾ ਧਿਰ ਪਾਰਟੀ ਆਪਣੇ ਕੀਤੇ ਵਾਅਦੇ ਪੂਰੇ ਕਰੇ। ਕੈਮਰਾ ਪਰਸਨ ਰਕੇਸ਼ ਦੇ ਨਾਲ ਵਿਵੇਕ ਟਾਲ, ਲੁਧਿਆਣਾ।